ਇਹ ਸੀ ਕਿ ਇੱਕ ਇੱਕ ਸਾਲ ਦੇ ਵਿੱਚ ਇੱਕ ਸੌ ਪੈਂਹਠ ਐਮ ਐਲ ਡੀ ਪਾਣੀ ਜਿਹੜਾ ਮਿਊਨਿਸਪਲ ਕਾਰਪੋਰੇਸ਼ਨ ਦਾ ਸਿੱਧਾ ਡਿੱਗਦਾ ਸੀ, ਉਹ ਬੰਦ ਹੋ ਗਿਆ। ਤਾਜਪੁਰ ਉਨਾਸੀ ਡੈਰੀਆਂ ਸੀ ਜਿਨ੍ਹਾਂ ਦਾ ਸਿੱਧਾ ਗੋਹਾ ਦੇ ਵਿੱਚ ਡਿੱਗਦਾ ਸੀ, ਉਹ ਬੰਦ ਹੋ ਗਿਆ। ਫਿਰ ਤਾਜਪੁਰ ਡੈਰੀ ਕੰਪਲੈਕਸ ਦਾ ਜਿੱਥੇ ਇੱਕ ਸੌ ਸੱਠ ਟਨ ਰੋਜ਼ ਗੋਹਾ ਡਿੱਗਦਾ ਸੀ, ਉਹ ਥੋੜ੍ਹਾ ਬਹੁਤਾ ਹੋਣਾ, ਬਾਕੀ ਸਾਰਾ ਬੰਦ ਹੋ ਗਿਆ, ਉਹਦੇ ਵਾਸਤੇ ਵੀ ਉਹ ਪ੍ਰਬੰਧ ਹੋ ਗਿਆ। ਇੰਡਸਟਰੀ ਦਾ ਪਾਣੀ ਜਿਹੜਾ ਸੀਗਾ ਜਮਾਲਪੁਰ ਡਰੇਨ ਦੇ ਰਾਹੀਂ ਸਿੱਧਾ ਇਹਦੇ ਵਿੱਚ ਆਉਂਦਾ ਸੀ, ਉਹ ਬੰਦ ਹੋ ਗਿਆ। ਤੇ ਜਿੱਥੇ ਵੀ ਜਿਹੜੀਆਂ ਇੰਡਸਟਰੀ ਵਾਲਿਆਂ ਦੀਆਂ ਜਿਹੜੀਆਂ ਵੀ ਹੌਦੀਆਂ ਸੀ, ਟਰੀਟਮੈਂਟ ਪਲਾਂਟ ਪਾਣੀ ਘੱਟ ਜਾਂਦਾ ਸੀਗਾ ਤੇ ਸਿੱਧਾ ਹੀ ਦਰਿਆ 'ਚ ਪੈਂਦਾ ਸੀ, ਉਹ ਸਾਰੇ ਬੰਦ ਹੋਣ ਦੇ ਨਾਲ ਇੱਕ ਤਾਂ ਜਿਹੜਾ ਪਾਣੀ ਦਾ ਵਿੱਚ ਬਹੁਤ ਵੱਡਾ ਸੁਧਾਰ ਹੋਇਆ। ਜੇ ਤੁਸੀਂ ਹੁਣ ਸ਼ਹਿਰ ਦੀ ਐਂਟਰੀ ਤੇ ਦੇਖੋਗੇ ਤਾਂ ਉਹਦੇ ਵਿੱਚ ਇੱਕ ਸੌ ਪੈਂਹਠ ਟੀ ਡੀ ਐਸ ਆ। ਸੋ ਬਹੁਤ ਵੱਡਾ ਜਿਹੜਾ ਹੈਗਾ ਇਹਦਾ ਪਰਿਵਰਤਨ ਆਇਆ। ਇਹਦੇ ਵਿੱਚ ਜਲਚਰ ਜੀਵ ਦੁਬਾਰਾ ਆ ਗਿਆ, ਮੱਛੀਆਂ ਦੁਬਾਰਾ ਆ ਗਈਆਂ, ਤੇ ਜਿਹਦੇ ਨਾਲ ਜਿਹੜੀਆਂ ਮੱਛੀਆਂ ਵਾ ਇਹ ਵੀ ਪਾਣੀ ਨੂੰ ਜਿਹੜੇ ਹੈਗੀ ਆ ਗੰਦਗੀ ਉਹਨੂੰ ਖਾਂਦੀ ਆ, ਉਹਦੇ ਨਾਲ ਹੋਰ ਪਾਣੀ ਠੀਕ ਹੋਊਗਾ। ਲਗਾਤਾਰ ਸਰਕਾਰ ਦੇ ਨਾਲ ਵੀ ਯਤਨ ਕਰ ਰਹੇ ਹਾਂ ਕਿ ਜਿਹੜੇ ਟਰੀਟਡ ਪਾਣੀ ਹੈ, ਚਾਹੇ ਉਹ ਦੋ ਸੌ ਪੱਚੀ ਐਮ ਐਲ ਡੀ ਦਾ, ਚਾਹੇ ਜਿਹੜੀ ਹੈਗੀ ਆ ਪੰਜਾਹ ਐਮ ਐਲ ਡੀ, ਚਾਲੀ ਐਮ ਐਲ ਡੀ ਤੇ ਪੰਦਰਾਂ ਐਮ ਐਲ ਡੀ, ਜਾਂ ਜਿੰਨੇ ਵੀ ਥੱਲੇ ਵਾਲੇ ਟਰੀਟਮੈਂਟ ਪਲਾਂਟ ਵੀ ਲੱਗੇ ਹੋਏ ਆ, ਉਹਨਾਂ ਦਾ ਪਾਣੀ ਟਰੀਟ ਹੋ ਕੇ ਵੀ ਖੇਤੀ ਨੂੰ ਲੱਗੇ, ਦਰਿਆ ਦੇ ਵਿੱਚ ਨਾ ਪਵੇ। ਬਾਈ ਤਰੀਕ ਨੂੰ ਅਸੀਂ ਉੱਥੇ ਆਰੰਭ ਕੀਤਾ ਸੀ ਪਿਛਲੇ ਸਾਲ, ਤੇ ਜੇ ਅਸੀਂ ਕਹੀਏ ਕਿ ਇੱਕ ਸਾਲ ਦੇ ਵਿੱਚ ਇੱਕ ਸੌ ਪੈਂਹਠ ਐਮ ਐਲ ਡੀ ਪਾਣੀ ਜਿਹੜਾ ਮਿਊਨਿਸਪਲ ਕਾਰਪੋਰੇਸ਼ਨ ਦਾ ਸਿੱਧਾ ਡਿੱਗਦਾ ਸੀ, ਉਹ ਬੰਦ ਹੋ ਗਿਆ। ਫਿਰ ਸੱਤਾਂ ਪਿੰਡਾਂ ਦੇ ਪਾਣੀ ਡਿੱਗਦੇ ਸੀ, ਉਹ ਉਹ ਬੰਦ ਹੋ ਗਿਆ, ਤੇ ਤਿੰਨ ਪਿੰਡਾਂ ਦੇ ਜਿਹੜੇ ਹੈਗੇ ਆ ਪਾਣੀ ਉਹ ਸ਼ਹਿਰ ਦੇ ਨਾਲ ਜੁੜ ਗਏ। ਤੇ ਉਹਦੇ ਨਾਲ ਜਿਹੜਾ ਤਾਜਪੁਰ ਉਨਾਸੀ ਡੈਰੀਆਂ ਸੀ ਜਿਨ੍ਹਾਂ ਦਾ ਸਿੱਧਾ ਗੋਹਾ ਦੇ ਵਿੱਚ ਡਿੱਗਦਾ ਸੀ, ਉਹ ਬੰਦ ਹੋ ਗਿਆ। ਫਿਰ ਤਾਜਪੁਰ ਡੈਰੀ ਕੰਪਲੈਕਸ ਦਾ ਜਿੱਥੇ ਇੱਕ ਸੌ ਸੱਠ ਟਨ ਰੋਜ਼ ਗੋਹਾ ਡਿੱਗਦਾ ਸੀ, ਉਹ ਥੋੜ੍ਹਾ ਬਹੁਤਾ ਹੋਣਾ, ਬਾਕੀ ਸਾਰਾ ਬੰਦ ਹੋ ਗਿਆ, ਉਹਦੇ ਵਾਸਤੇ ਵੀ ਉਹ ਪ੍ਰਬੰਧ ਹੋ ਗਿਆ। ਫਿਰ ਜਿਹੜੀ ਡੈਰੀ ਕੰਪਲੈਕਸ ਥੱਲੇ ਹੈਬੋਵਾਲ ਸੀਗਾ, ਉਹਦਾ ਪਾਣੀ ਸਿੱਧੇ ਡਿੱਗਦੇ ਸੀ, ਉਹ ਬੰਦ ਹੋ ਗਿਆ। ਸੋ ਇਹਦੇ ਵਿੱਚ ਦੂਸਰਾ ਜਿਹੜਾ ਦੋ ਕੰਮ ਇਹਦੇ ਵਿੱਚ ਕਰਨ ਵਾਲੇ ਸੀ, ਇੱਕ ਪਾਣੀ ਜਿਹੜਾ ਅਨਟਰੀਟਡ ਡਿੱਗ ਰਿਹਾ ਉਹ ਬੰਦ ਕਰਨਾ, ਦੂਸਰਾ ਇਹਦੇ ਵਿੱਚ ਜਿਹੜਾ ਕੁਛ ਡਿੱਗਿਆ ਸੀਗਾ ਜਿਸ ਤਰ੍ਹਾਂ ਗੋਹੇ ਦੇ ਨਾਲ ਭਰੀ ਹੋਈ ਸੀਗਾ ਦਰਿਆ, ਉਹਨੂੰ ਸਾਫ਼ ਕਰਨਾ, ਤੇ ਤੀਸਰਾ ਜਿਹੜਾ ਇੰਡਸਟਰੀ ਦਾ ਪਾਣੀ ਜਿਹੜਾ ਸੀਗਾ ਜਮਾਲਪੁਰ ਡਰੇਨ ਦੇ ਰਾਹੀਂ ਸਿੱਧਾ ਇਹਦੇ ਵਿੱਚ ਆਉਂਦਾ ਸੀ, ਉਹ ਬੰਦ ਹੋ ਗਿਆ। ਤੇ ਜਿੱਥੇ ਵੀ ਜਿਹੜੀਆਂ ਇੰਡਸਟਰੀ ਵਾਲਿਆਂ ਦੀਆਂ ਜਿਹੜੀਆਂ ਵੀ ਹੌਦੀਆਂ ਸੀ, ਟਰੀਟਮੈਂਟ ਪਲਾਂਟ ਪਾਣੀ ਘਟ ਜਾਂਦਾ ਸੀਗਾ ਤੇ ਸਿੱਧਾ ਹੀ ਦਰਿਆ 'ਚ ਪੈਂਦਾ ਸੀ, ਉਹ ਸਾਰੇ ਬੰਦ ਹੋਣ ਦੇ ਨਾਲ ਇੱਕ ਤਾਂ ਜਿਹੜਾ ਪਾਣੀ ਦਾ ਵਿੱਚ ਬਹੁਤ ਵੱਡਾ ਸੁਧਾਰ ਹੋਇਆ। ਜੇ ਤੁਸੀਂ ਹੁਣ ਸ਼ਹਿਰ ਦੀ ਐਂਟਰੀ ਤੇ ਦੇਖੋਗੇ ਤਾਂ ਉਹਦੇ ਵਿੱਚ ਇੱਕ ਸੌ ਪੈਂਹਠ ਟੀ ਡੀ ਐਸ ਆ, ਤੇ ਜੇ ਚਾਂਦਪੁਰ ਜਿਹੜਾ ਚਾਂਦ ਸਿਨੇਮਾ ਦੇ ਕੋਲ ਜਿਹੜੀ ਪੁਲੀ ਆ, ਜਿੱਥੇ ਬਹੁਤ ਵੱਡਾ ਟਾਵਰ ਸ਼ਿਵਲਿੰਗ ਦਾ ਲੱਗਾ ਹੋਇਆ, ਉੱਥੇ ਦੇਖੋਗੇ ਤਾਂ ਉੱਥੇ ਕੱਲ੍ਹ ਪੰਜ ਸੌ ਪੈਂਹਠ ਟੀ ਡੀ ਐਸ ਪਾਣੀ ਸੀ। ਸੋ ਬਹੁਤ ਵੱਡਾ ਜਿਹੜਾ ਹੈਗਾ ਇਹਦਾ ਪਰਿਵਰਤਨ ਆਇਆ। ਇਹਦੇ ਵਿੱਚ ਜਲਚਰ ਜੀਵ ਦੁਬਾਰਾ ਆ ਗਿਆ, ਮੱਛੀਆਂ ਦੁਬਾਰਾ ਆ ਗਈਆਂ, ਤੇ ਜਿਹਦੇ ਨਾਲ ਜਿਹੜੀਆਂ ਮੱਛੀਆਂ ਵਾ ਇਹ ਵੀ ਪਾਣੀ ਨੂੰ ਜਿਹੜੇ ਹੈਗੀ ਆ ਗੰਦਗੀ ਉਹਨੂੰ ਖਾਂਦੀ ਆ, ਉਹਦੇ ਨਾਲ ਹੋਰ ਪਾਣੀ ਠੀਕ ਹੋਊਗਾ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਕਿਤੇ ਵੀ ਥੋੜ੍ਹਾ ਬਹੁਤਾ ਜਿੱਥੇ ਕੁਛ ਚੋਰੀ ਛੱਪੀ ਕਰਦੇ ਆ, ਉਹਨਾਂ ਦੇ ਉੱਤੇ ਹੁਣ ਪੂਰੀ ਨਿਗਾਹ ਵਾ, ਤੇ ਆਉਣ ਵਾਲੇ ਸਮੇਂ 'ਚ ਇਹ ਵੀ ਜਿਹੜਾ ਹੈਗਾ ਬੰਦ ਹੋ ਜਾਊਗਾ।
ਕਹਿਣ ਦਾ ਮਤਲਬ ਕਿ ਜਿੱਥੇ ਮੱਛ- ਮੱਛੀਆਂ ਆ ਗਈਆਂ, ਉੱਥੇ ਪਾਣੀ ਪਹਿਲਾਂ ਨਾਲੋਂ ਸਾਫ਼ ਹੋ ਗਿਆ।
ਜਿੱਥੇ ਮੱਛੀ ਸਰਵਾਈਵ ਕਰ ਗਈ, ਸਮਝ ਲਓ ਵੀ ਪਾਣੀ ਉਹ ਜਿਹੜਾ ਹੈਗਾ, ਕਿਉਂਕਿ ਉਹਦੇ ਵਿੱਚ ਆਕਸੀਜਨ ਦਾ ਲੈਵਲ ਠੀਕ ਹੁੰਦਾ ਤਾਂ ਹੀ ਆ। ਤੇ ਜਿੱਥੇ ਅੱਗੇ ਜਿੰਨੇ ਵੀ ਟਰੀਟਮੈਂਟ ਪਲਾਂਟ ਹੁੰਦੇ ਸੀ, ਇਹਨਾਂ ਦੇ ਮੂਹਰੇ ਇਹੀ ਮਾਪਦੰਡ ਹੁੰਦਾ ਸੀ ਵੀ ਮੂਹਰਲੇ ਪਾਸੇ ਜਿੱਥੋਂ ਦੀ ਪਾਣੀ ਕੱਢਦੇ ਸੀ, ਉਹਦੇ ਵਿੱਚ ਇੱਕ ਹੌਦ ਬਣਾ ਕੇ ਉਹਦੇ ਵਿੱਚ ਮੱਛੀਆਂ ਜਿਹੜੀਆਂ ਹੈਗੀਆਂ ਉਹ ਛੱਡਦੇ ਸੀ, ਥੋੜ੍ਹਾ ਪਾਣੀ ਉਹਦੇ ਵਿੱਚ ਦੀ ਹੋ ਕੇ ਜਾਂਦਾ ਸੀ। ਜਿੱਥੇ ਮੱਛੀਆਂ ਸਰਵਾਈਵ ਕਰਦੀਆਂ, ਸਮਝ ਲਓ ਪਾਣੀ ਉਹ ਠੀਕ ਆ।
ਹੁਣ ਇਸ ਸਾਲ ਕੀ ਉੱਥੇ ਨਵੀਂ ਅਹ, ਹੋਣਾ, ਕੀ ਸ਼ੁਰੂਆਤ ਹੋਰ ਹੋਣੀ?
ਬਾਕੀ ਸਾਡਾ ਇਹਦੇ ਵਿੱਚ ਇਹ ਹੈ ਕਿ ਅਸੀਂ ਲਗਾਤਾਰ ਸਰਕਾਰ ਦੇ ਨਾਲ ਵੀ ਯਤਨ ਕਰ ਰਹੇ ਹਾਂ ਕਿ ਜਿਹੜੇ ਟਰੀਟਡ ਪਾਣੀ ਆ, ਚਾਹੇ ਉਹ ਦੋ ਸੌ ਪੱਚੀ ਐਮ ਐਲ ਡੀ ਦਾ, ਚਾਹੇ ਜਿਹੜੀ ਹੈਗੀ ਆ ਪੰਜਾਹ ਐਮ ਐਲ ਡੀ, ਚਾਲੀ ਐਮ ਐਲ ਡੀ ਤੇ ਪੰਦਰਾਂ ਐਮ ਐਲ ਡੀ, ਜਾਂ ਜਿੰਨੇ ਵੀ ਥੱਲੇ ਵਾਲੇ ਟਰੀਟਮੈਂਟ ਪਲਾਂਟ ਵੀ ਲੱਗੇ ਹੋਏ ਆ, ਉਹਨਾਂ ਦਾ ਪਾਣੀ ਟਰੀਟ ਹੋ ਕੇ ਵੀ ਖੇਤੀ ਨੂੰ ਲੱਗੇ, ਦਰਿਆ ਦੇ ਵਿੱਚ ਨਾ ਪਵੇ।
ਜਿਹੜੀ ਬਾਬਾ ਜੀ ਆਖਰੀ ਸਵਾਲ ਹੈ, ਜਿਹੜੀ ਸੇਵਾ ਵਾ ਇਹਦੇ ਵਿੱਚ ਕੋਈ ਸਰਕਾਰ ਦਾ ਸਹਿਯੋਗ ਆ ਜਾਂ ਜਾਂ ਮੰਨ ਲਓ ਕਿ ਇੱਕ ਸੇਵਾ ਦੇ ਰੂਪ ਦੇ ਵਿੱਚ ਸਫਾਈ ਹੋਈ ਹੈ?
ਕਿਉਂਕਿ ਜਿਹੜਾ ਜੋ ਕੁਛ ਅਸੀਂ ਕਰ ਰਹੇ ਹਾਂ ਉਹ ਸੇਵਾ ਦੇ ਤੌਰ ਤੇ ਕਰ ਰਹੇ ਹਾਂ, ਕਿਉਂਕਿ ਹਜੇ ਤੱਕ ਅਸੀਂ ਜਿਹੜਾ ਹੈਗਾ ਕੋਈ ਸਰਕਾਰੀ ਪੈਸਾ ਜਿਹੜਾ ਹੈਗਾ ਇਹਦੇ ਵਾਸਤੇ ਸਫਾਈ ਵਾਸਤੇ ਨਹੀਂ ਵਰਤਿਆ। ਬਾਕੀ ਜਿਹੜਾ ਪਿੰਡਾਂ ਨੂੰ ਅਸੀਂ ਜਿਹੜੇ ਜਿਨ੍ਹਾਂ ਦੇ ਵਿੱਚ ਸੀਵਰੇਜ ਸਿਸਟਮ ਪਾਏ ਆ, ਸੀਚੇਵਾਲ ਮਾਡਲ ਬਣਿਆ, ਉਹਨਾਂ ਨੂੰ ਸਾਰਿਆਂ ਨੂੰ ਅਸੀਂ ਜਿਹੜਾ ਹੈਗਾ ਜਿਹੜੀ ਆਪਣੇ ਐਮ ਪੀ ਲੈਂਡ ਦੇ ਵਿੱਚ ਉਹਨਾਂ ਨੂੰ ਪੈਸੇ ਦਿੱਤੇ ਆ ਤਾਂ ਕਿ ਉਹਨਾਂ ਦੇ ਪਿੰਡਾਂ ਦਾ ਜਿਹੜਾ ਹੈਗਾ ਛੱਪੜ ਵਗੈਰਾ ਜਿਹੜੇ ਦੂਸਰੇ ਆ ਉਹ ਤਿਆਰ ਹੋ ਸਕਣ, ਉਹਨਾਂ ਵਾਸਤੇ ਪੈਸੇ ਦਿੱਤੇ ਆ। ਪਰ ਇਹਦੀ ਜਿਹੜੀ ਸਫਾਈ ਵਾਸਤੇ ਜਿਹੜਾ ਹੈ ਉਹ ਸਾਰਾ ਸੇਵਾ ਤੇ ਚੱਲਦਾ।
ਉਮੀਦ ਕਦੋਂ ਤੱਕ ਕੀਤੀ ਜਾ ਸਕੂਗੀ ਕਿ ਬੁੱਢਾ ਦਰਿਆ ਜਿਹੜਾ ਪੂਰੀ ਤਰ੍ਹਾਂ ਸਾਫ਼ ਹੋ ਜਾਏਗਾ?
ਅਸੀਂ ਕਹਿੰਦੇ ਕੱਲ੍ਹ ਵਾਲਾ ਕੰਮ ਅੱਜ ਹੋਵੇ, ਪਰ ਕਿਉਂਕਿ ਕੈਮਰੇ ਦੇ ਮੂਹਰੇ ਖੜ੍ਹ ਕੇ ਅਸੀਂ ਇਹ ਕਹੀ ਜਾਈਏ ਵੀ ਇਹ ਕਰ ਦਾਂਗੇ, ਉਹ ਕਰ ਦਾਂਗੇ, ਅਸੀਂ ਤੇ ਇੱਕ ਗੁਰੂ ਨਾਨਕ ਪਾਤਸ਼ਾਹ ਦੇ ਘਰ ਦੇ ਸੇਵਾਦਾਰ ਹਾਂ, ਆਪਣੀ ਡਿਊਟੀ ਨਿਭਾ ਰਹੇ ਹਾਂ, ਸਫਲਤਾ ਉਹਦੇ ਹੱਥ ਆ। ਅਰਦਾਸ ਕਰਦੇ ਹਾਂ ਪਾਤਸ਼ਾਹ ਕਿਰਪਾ ਕਰਨ ਛੇਤੀ ਤੋਂ ਛੇਤੀ ਜਿਹੜਾ ਹੈਗਾ ਸਫ ਵੀ ਜਿੱਦਾਂ ਇਹ ਵੇਈ ਹੁਣ ਤੁਸੀਂ ਦੇਖ ਰਹੇ ਹੋ ਅੰਮ੍ਰਿਤ ਜਲ ਦੀ ਧਾਰਾ ਵਗ ਰਹੀ ਹੈ, ਇਸੇ ਤਰ੍ਹਾਂ ਹੀ ਉੱਥੇ ਵਗੇ ਤੇ ਜਿਹੜੇ ਮਾਲਵਾ ਤੇ ਰਾਜਸਥਾਨ ਦੇ ਲੋਕ ਜਿਹੜੇ ਜ਼ਹਿਰਾਂ ਪੀ ਕੇ ਜਾ ਚੁੱਕੇ ਆ, ਉਹਨਾਂ ਦਾ ਤਾਂ ਕੁਛ ਕਰ ਨਹੀਂ ਸਕਦੇ, ਜਿਹੜੇ ਇਸ ਵੇਲੇ ਉਹ ਪਾਣੀ ਨੂੰ ਪੀ ਕੇ ਸਾਡੇ ਪਵਿੱਤਰ ਸਥਾਨ ਆ, ਉਹਨਾਂ ਦੀ ਪਵਿੱਤਰਤਾ ਬਹਾਲ ਹੋਵੇ।
ਜਿਵੇਂ ਜਿਵੇਂ ਵੀ ਸਾਫ਼ ਹੋ ਜਾਵੇ।
ਕਿਉਂਕਿ ਇਹ ਜਿਹੜੇ ਗੰਦੇ ਪਾਣੀ ਜਾਂਦੇ ਸੀ, ਇਹ ਅੱਗੇ ਜਾ ਕੇ ਜਿੱਥੇ ਮੁਕਤਸਰ ਸਾਹਿਬ ਹੁਣ ਉਹ ਦਿਹਾੜਾ ਆਉਣ ਵਾਲਾ ਮਾਘੀ ਦਾ, ਉਹਨਾਂ ਸਰੋਵਰਾਂ ਦੇ ਵਿੱਚ ਵੀ ਇਹ ਗੰਦਾ ਪਾਣੀ ਜਾਂਦਾ ਸੀਗਾ। ਜੇ ਬੰਦ ਹੋ ਜਾਂਦਾ ਤੇ ਇਹਦੇ ਨਾਲ ਬਹੁਤ ਵੱਡੀ ਸਾਡੇ ਗੁਰੂ ਘਰਾਂ ਦੀ ਜਿਹੜੇ ਉਹ ਪਵਿੱਤਰਤਾ ਵੀ ਬਹਾਲ ਹੋ।